ਦਾ। ਬਾਲੀਵੁੱਡ ਵਾਲਿਆਂ ਨੇ ਪੰਜਾਬੀਆਂ ਨੂੰ ਸਿਰਫ ਇੱਕ ਮਜ਼ਾਕ ਦਾ ਪਾਤਰ ਬਣਾ ਕੇ ਰੱਖ ਰੱਖਿਆ ਹੈ। ਤਾਂ ਇਹ ਆਪਾਂ ਨੂੰ ਲੋੜ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਪਾਂ ਨੂੰ ਕੋਈ ਇੱਥੇ ਐਡਾ ਤਕੜਾ ਐਜੂਕੇਸ਼ਨਲ ਸਿਸਟਮ ਨਹੀਂ ਮਿਲ ਰਿਹਾ, ਨਾ ਆਪਣੇ ਲੈਕਚਰ ਚੱਜ ਨਾਲ ਲੱਗ ਰਹੇ ਨੇ ਤੇ ਅੱਧਾ ਸਮੈਸਟਰ ਲੰਘ ਗਿਆ, ਨਾ ਆਪਣੇ ਕੋਲ ਆਪਣਾ ਸਿਲੇਬਸ ਅਜੇ ਤੱਕ ਆਇਆ ਹੈ। ਜਦ ਆਪਾਂ ਨੂੰ ਪਤਾ ਹੀ ਨਹੀਂ ਵੀ ਆਪਾਂ ਪੜ੍ਹਨਾ ਕੀ ਹੈ, ਤਾਂ ਤਿਆਰੀ ਕਾਹਦੀ ਕਰਾਂਗੇ? ਇਹਨਾਂ ਨੇ ਫੀਸਾਂ ਵੀ ਟਾਈਮ ਤੇ ਲੈਣੀਆਂ ਨੇ, ਪੇਪਰ ਵੀ ਟਾਈਮ ਤੇ ਲੈਣੇ ਆ, ਪਰ ਐਜੂਕੇਸ਼ਨਲ ਸਿਸਟਮ ਬਾਰੇ ਕੋਈ ਨਹੀਂ ਸੋਚਦਾ। ਅੱਜ ਆਪਾਂ ਸਾਰੇ ਜਿੱਥੇ ਬੈਠੇ ਆ, ਇਹ ਵੀ ਉਹਨਾਂ ਛੇ ਨੇਬਰਹੁੱਡ ਕੈਂਪਸਾਂ ਦੇ ਵਿੱਚੋਂ ਇੱਕ ਕੈਂਪਸ ਹੈ, ਜਿਹੜਾ ਕਿ ਬਾਬਾ ਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਤੇ ਇਹਦੇ ਹਾਲਾਤ ਕੋਈ ਬਾਹਲੇ ਵਧੀਆ ਨਹੀਂ ਹੈਗੇ। ਨਾ ਇੱਥੇ ਕੋਈ ਪਾਰਕਿੰਗ ਸਪੌਟ ਮਿਲਦਾ ਆਪਾਂ ਨੂੰ ਚੱਜ ਨਾਲ, ਨਾ ਇੱਥੇ ਲਾਇਬ੍ਰੇਰੀ ਹੈ। ਬਸ ਇੱਕ ਕੰਪਿਊਟਰ ਲੈਬ ਖੁੱਲ੍ਹਾ ਆ, ਉਹ 'ਚ 20-25 ਕੰਪਿਊਟਰ ਪਏ ਜ਼ਰੂਰ ਹੈ, ਪਰ ਚੱਲਦਾ ਇੱਕ ਦੋ ਹੀ ਹੈ। ਤੇ BCA ਤੇ PGDCA ਵਾਲੇ ਸਟੂਡੈਂਟ ਨੂੰ ਚੰਗੀ ਤਰ੍ਹਾਂ ਪਤਾ ਵੀ ਉੱਥੇ ਕਿਹੜੇ ਕੰਪਿਊਟਰ ਚੱਲਦੇ ਨੇ। ਤੇ ਆਪਾਂ ਸਾਰੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਤੇ ਇਹ ਜ਼ਰੂਰੀ ਨਹੀਂ ਵੀ ਆਪਣੇ ਘਰੇ ਲੈਪਟਾਪ ਕੰਪਿਊਟਰ ਪਏ ਹੋਣ। ਤੇ ਹੁਣ ਤੁਸੀਂ ਦੱਸੋ ਵੀ ਇੱਕ ਦੋ ਕੰਪਿਊਟਰਾਂ ਤੇ ਕਿੰਨੇ ਕੁ ਜਵਾਕ ਆਪਦੀ ਪ੍ਰੈਕਟੀਕਲ ਅਸਾਈਨਮੈਂਟਾਂ ਕਰ ਸਕਦੇ ਨੇ, ਕਿੰਨੇ ਕੁ ਜਣੇ ਆਪਦੀ ਪ੍ਰੈਕਟਿਸ ਕਰ ਸਕਦੇ ਨੇ? ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦੇ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਉਹ ਮੁਲਾਜ਼ਮ ਨੇ ਜਿਹੜੇ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਸਿਰਫ ਏਸੀ ਦੀ ਹਵਾ ਖਾਣ ਆਉਂਦੇ ਨੇ। ਉਹਨਾਂ ਨੂੰ ਕੋਈ ਫਿਕਰ ਨਹੀਂ ਉਹਨਾਂ ਦੇ ਸਟੂਡੈਂਟ ਕਿਹੜੇ ਹਾਲਾਤਾਂ ਵਿੱਚ ਨੇ, ਉਹਨਾਂ ਦਾ ਜਿਹੜਾ ਨੇਬਰਹੁੱਡ ਕੈਂਪਸ ਹੈ ਉਹਨਾਂ ਦੀ ਮੇਨਟੇਨੈਂਸ ਕੌਣ ਕਰ ਰਿਹਾ ਹੈ। ਹੁਣ ਪਿੱਛੇ ਜਿਹੇ ਤੁਹਾਨੂੰ ਸਭ ਨੂੰ ਹੀ ਪਤਾ ਵੀ ਸਟੂਡੈਂਟ ਹੀ ਨੇ ਜਿਹੜੇ ਉਰੇ ਰੁੱਖ ਲਾ ਕੇ ਗਏ ਨੇ ਜਾਂ ਘਾਹ ਦੀ ਕਟਾਈ ਕਰਦੇ ਨੇ, ਜਦ ਕਿ ਇਹ ਜਿਹੜੀ ਯੂਨੀਵਰਸਿਟੀ ਦੇ ਸਟਾਫ, ਨਾਨ ਟੀਚਿੰਗ ਸਟਾਫ ਜਾਂ ਜਿਹੜੇ ਹੋਰ ਅਥਾਰਟੀਜ਼ ਨੇ, ਉਹਨਾਂ ਦੀ ਡਿਊਟੀ ਬਣਦੀ ਆ ਵੀ ਇਹਨਾਂ ਦੀ ਮੇਨਟੇਨੈਂਸ ਚੱਜ ਨਾਲ ਕਰਾਈ ਜਾਵੇ ਤੇ ਸਟੂਡੈਂਟਾਂ ਨੂੰ ਵਧੀਆ ਫੈਸਿਲਿਟੀ ਮਿਲਣ। ਜੋ ਹੋਰ ਸਟੇਟਾਂ ਦੇ, ਹੋਰ ਯੂਨੀਵਰਸਿਟੀ ਕਾਲਜਾਂ ਦੇ, ਜੋ ਦਿੱਲੀ ਵਿੱਚ ਪੜ੍ਹਦੇ ਨੇ, ਜੋ ਯੂਨੀਵਰਸਿਟੀਆਂ, ਉਹਨਾਂ ਨੂੰ ਫੈਸਿਲਿਟੀ ਮਿਲਦੀਆਂ ਨੇ, ਪਰ ਆਪਾਂ ਨੂੰ ਉਹ ਕੁਝ ਨਹੀਂ ਮਿਲ ਰਿਹਾ। ਇਹ ਸਭ ਨੂੰ ਚੰਗੀ ਤਰ੍ਹਾਂ ਪਤਾ ਹੀ ਹੈ। ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਵੀ ਆਪਾਂ ਆਪਣੇ ਹੱਕ ਮੰਗੀਏ ਤੇ ਆਪਾਂ ਆਪਣੇ ਟੀਚਰਾਂ ਦੇ ਨਾਲ ਖੜੀਏ ਤਾਂ ਕਿ ਉਹਨਾਂ ਨੂੰ ਵਾਪਸ ਨੌਕਰੀਆਂ ਦਿੱਤੀਆਂ ਜਾਣ, ਆਪਣੇ ਲੈਕਚਰ ਟਾਈਮ ਟੂ ਟਾਈਮ ਲੱਗਣ, ਆਪਾਂ ਨੂੰ ਜੋ ਆਪਣੀ ਐਜੂਕੇਸ਼ਨ ਸਿਸਟਮ ਚਾਹੀਦਾ ਆ ਉਹ ਆਪਾਂ ਨੂੰ ਮਿਲੇ। ਤੇ ਪੰਜਾਬ ਸਟੇਟ ਦੇ ਸਾਨੂੰ ਸਭ ਨੂੰ ਹੀ ਪਤਾ ਵੀ ਤਿੰਨ ਜਿਹੜੇ ਮੇਨ ਪਿੱਲਰ ਨੇ, ਜਵਾਨ, ਕਿਸਾਨ ਤੇ ਇਤਿਹਾਸ। ਜਿਹੜੇ ਕਿਸਾਨ ਨੇ ਉਹ ਪਹਿਲਾਂ ਦਿੱਲੀ ਮੋਰਚੇ ਤੇ ਰੁਲਦੇ ਰਹੇ, ਹੁਣ ਉਹ ਚੰਡੀਗੜ੍ਹ ਦੇ ਵਿੱਚ ਧਰਨਾ ਲਾ ਕੇ ਬੈਠੇ ਨੇ। ਉਹਨਾਂ ਦੀ ਕੋਈ ਸੁਣਵਾਈ, ਕੋਈ ਉਹਨਾਂ ਦੇ ਉੱਤੇ ਫੈਸਲਾ ਨਹੀਂ ਲਿਆ ਜਾ ਰਿਹਾ। ਜਵਾਨ ਬਾਹਲੇ ਤਾਂ ਨਸ਼ਿਆਂ ਨੇ ਖਾ ਲਏ, ਜਿਨ੍ਹਾਂ ਕੋਲ ਪੈਸੇ ਸੀ ਉਹ ਤਾਂ 20-25 ਲੱਖ ਲਾ ਕੇ ਬਾਹਰ ਤੁਰ ਗਏ। ਤੇ ਜਿਹੜੇ ਆਪਣੇ ਵਰਗੇ ਉਰੇ ਸੋਚਦੇ ਨੇ ਵੀ ਉਰੇ ਪੜ੍ਹ ਕੇ ਆਪਾਂ ਨੌਕਰੀਆਂ ਲਵਾਂਗੇ, ਤੁਸੀਂ ਦੱਸੋ ਵੀ ਆਪਾਂ ਨੂੰ ਨੌਕਰੀਆਂ ਮਿਲ ਸਕਦੀਆਂ ਨੇ? ਇਹ ਤਾਂ ਟੀਚਰਾਂ ਨੂੰ ਨਹੀਂ ਰੱਖੀ ਜਾਂਦੇ, ਆਪਾਂ ਨੂੰ ਇਹਨਾਂ ਨੇ ਕੀ ਨੌਕਰੀਆਂ ਦੇਣੀਆਂ ਨੇ? ਤਾਂ ਆਪਣਾ ਹੱਕ ਬਣਦਾ ਹੈ ਵੀ ਆਪਾਂ ਆਪਣੇ ਟੀਚਰਾਂ ਨਾਲ ਖੜੀਏ। ਕੱਲ੍ਹ ਨੂੰ ਇਹ ਨਾ ਹੋਵੇ ਵੀ ਆਪਣੇ ਚੋਂ ਕੋਈ ਬੀਐਡ ਕਰਕੇ, ਐਗਜ਼ਾਮ ਕਲੀਅਰ ਕਰਕੇ ਟੀਚਰ ਬਣੇ ਤੇ ਉਹਨਾਂ ਨਾਲ ਵੀ ਆਹੀ ਧੱਕਾ ਹੋਵੇ। ਤਾਂ ਮੇਰੀ ਇਹੀ ਮਿਹਰਬਾਨੀ ਹੈ ਵੀ ਆਪਾਂ ਸਾਰੇ ਇਕੱਠੇ ਹੋਈਏ ਤੇ ਟੀਚਰਾਂ ਦਾ ਸਾਥ ਦਈਏ ਤਾਂ ਕਿ ਉਹਨਾਂ ਨੂੰ ਨੌਕਰੀਆਂ ਤੇ ਵਾਪਸ ਰੱਖਿਆ ਜਾਵੇ, ਉਹਨਾਂ ਦਾ ਰੀਜੁਆਇਨ ਆਰਡਰ ਦਿੱਤਾ ਜਾਵੇ, ਤਾਂ ਜੋ ਆਪਣੇ ਲੈਕਚਰ ਨੇ ਉਹ ਰੈਗੂਲਰਲੀ ਲੱਗਣ ਤੇ ਆਪਣੀ ਜੋ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਉਹ ਨਾ ਹੋਵੇ। ਤੇ ਤੀਜੀ ਗੱਲ, ਜਿਹੜਾ ਤੀਜਾ ਮੇਨ ਪਿੱਲਰ ਹੈ ਆਪਣਾ ਇਤਿਹਾਸ। ਤੁਸੀਂ ਦੱਸੋ ਵੀ ਪੰਜਾਬ ਸਰਕਾਰ ਨੇ ਇਤਿਹਾਸ ਨੂੰ ਬਚਾਉਣ ਲਈ ਕੀ ਕੀਤਾ ਹੈ?
ਉਹਨਾਂ ਨੇ ਕੋਈ ਇਤਿਹਾਸਿਕ ਲਾਇਬ੍ਰੇਰੀ ਨਹੀਂ ਖੋਲੀ। ਜੇ ਇਤਿਹਾਸ ਬਚਿਆ ਹੋਇਆ ਤਾਂ ਸਿਰਫ ਗੁਰਦੁਆਰੇ ਦੀਆਂ ਕਮੇਟੀਆਂ ਕਰਕੇ ਬਚਿਆ ਹੋਇਆ। ਆ ਬਾਲੀਵੁੱਡ ਵਾਲੇ ਦੇਖ ਲਓ, ਹੁਣ ਆਹ ਪਿੱਛੇ ਜੇ ਐਮਰਜੈਂਸੀ ਦਾ ਟ੍ਰੇਲਰ ਸਾਰਿਆਂ ਨੇ ਦੇਖਿਆ ਹੀ ਹੋਣਾ, ਉਹ ਕੀ ਹਾਲ ਕਰ ਰੱਖਿਆ ਉਹਨਾਂ ਨੇ ਪੰਜਾਬੀਆਂ ਦਾ। ਬਾਲੀਵੁੱਡ ਵਾਲਿਆਂ ਨੇ ਪੰਜਾਬੀਆਂ ਨੂੰ ਸਿਰਫ ਇੱਕ ਮਜ਼ਾਕ ਦਾ ਪਾਤਰ ਬਣਾ ਕੇ ਰੱਖ ਰੱਖਿਆ ਹੈ। ਤਾਂ ਇਹ ਆਪਾਂ ਨੂੰ ਲੋੜ ਹੈ ਵੀ ਆਪਾਂ ਆਪਣੇ ਹੱਕ ਮੰਗੀਏ ਤੇ ਆਪਣੇ ਟੀਚਰਾਂ ਨਾਲ ਖੜੀਏ ਤੇ ਉਹਨਾਂ ਨੂੰ ਉਹਨਾਂ ਦੀ ਨੌਕਰੀਆਂ ਵਾਪਸ ਦਵਾਈਏ ਤੇ ਆਪਣੇ ਲੈਕਚਰ ਰੈਗੂਲਰਲੀ ਲੱਗਣ। ਤੇ ਮੈਂ ਹੁਣ ਜਸ਼ਨਦੀਪ ਸਿੰਘ ਨੂੰ ਬੁਲਾਉਣਾ ਚਾਹੂੰਗਾ, ਜੋ ਆਪਣਾ ਪੁਆਇੰਟ ਆਫ ਵਿਊ ਸਾਰਿਆਂ ਦੇ ਮੂਹਰੇ ਰੱਖਣ।
ਇੱਕ ਤਾਂ ਦੋਸਤੋ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪਣਾ ਨਾ ਦੇਖੋ, ਇੱਕ ਤਾਂ ਹੁੰਦੇ ਆ ਕੋਈ ਵੈਸੇ ਪ੍ਰੋਗਰਾਮ ਕਾਲਜਾਂ 'ਚ ਹਨਾ, ਜਿਹੜੇ ਆਪਣੇ ਅਫੀਸ਼ੀਅਲ ਪ੍ਰੋਗਰਾਮ ਹੁੰਦੇ ਆ ਉਹ ਵੱਖਰੀ ਕਿਸਮ ਦੇ ਹੁੰਦੇ ਆ। ਹੁਣ ਤੱਕ ਆਪਾਂ ਅਫੀਸ਼ੀਅਲ ਪ੍ਰੋਗਰਾਮ ਜੁਆਇਨ ਕਰਦੇ ਆਏ ਆ। ਇਹ ਪ੍ਰੋਗਰਾਮ ਆਪਣਾ ਕਿਉਂਕਿ ਜਥੇਬੰਦੀ ਦਾ ਪ੍ਰੋਗਰਾਮ ਹੈ, ਕਿਉਂਕਿ ਜਥੇਬੰਦੀ ਸੰਘਰਸ਼ ਵਾਸਤੇ ਬਣੀ ਹੁੰਦੀ ਹੈ, ਜਥੇਬੰਦ ਹੋਣਾ ਸਿਖਾਉਂਦੀ ਹੈ ਆਪਾਂ ਨੂੰ। ਇਸ ਕਰਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਸੇ ਵੀ ਬੁਲਾਰੇ ਦਾ ਸਵਾਗਤ ਆਪਾਂ ਤਾੜੀਆਂ ਨਾਲ ਨਹੀਂ ਕਰਦੇ ਹੁੰਦੇ, ਨਾਅਰਿਆਂ ਨਾਲ ਕਰਦੇ ਹੁੰਦੇ ਆ। ਸੋ ਮੈਂ ਜਿਹੜਾ ਇੱਕ ਦੋ ਨਾਅਰੇ ਲਵਾ ਕੇ ਜਿਹੜਾ ਮਤਲਬ ਅੱਜ ਆਪਾਂ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਜਾਨ ਪਾਈਏ ਥੋੜੀ ਜਿਹੀ, ਤੇ ਆਪਾਂ ਨਾਅਰਿਆਂ ਦਾ ਤੁਸੀਂ ਜਵਾਬ ਦਿਓ ਸਾਰੇ ਜ਼ੋਰ ਸ਼ੋਰ ਨਾਲ, ਤੇ ਫਿਰ ਮੈਂ ਅਗਲਾ ਜਿਹੜਾ ਸਾਥੀ ਆ ਜਸ਼ਨਦੀਪ ਨੂੰ ਹੈ ਜਿਹੜਾ ਮੈਂ ਫਿਰ ਅੱਗੇ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਕਾਲਜਾਂ 'ਚ ਪੱਕੀ ਭਰਤੀ ਦਾ ਪ੍ਰਬੰਧ ਕਰੋ, ਗੈਸਟ ਫੈਕਲਟੀ ਅਧਿਆਪਕਾਂ ਨੂੰ ਇਨਸਾਫ ਦਿਓ, ਗੈਸਟ ਫੈਕਲਟੀ ਅਧਿਆਪਕਾਂ ਨੂੰ ਇਨਸਾਫ ਦਿਓ, ਕਾਲਜਾਂ 'ਚ ਕਲਾਸਾਂ ਲਾਉਣ ਦਾ ਪ੍ਰਬੰਧ ਕਰੋ, ਨਵੀਂ ਸਿੱਖਿਆ ਨੀਤੀ ਰੱਦ ਕਰੋ। ਇੱਕ ਬੇਨਤੀ ਹੈ ਦੋਸਤੋ, ਆਪਣੇ ਸਾਰਿਆਂ ਦੇ ਦੋ ਦੋ ਬਾਹਾਂ, ਇੱਕ ਆਪਾਂ ਖੜੀ ਕਰ ਸਕਦੇ ਹਾਂ, ਆਰਾਮ ਨਾਲ ਹੀ ਕਰ ਸਕਦੇ ਹਾਂ। ਇਸ ਕਰਕੇ ਬੇਨਤੀ ਹੈ, ਮਤਲਬ ਜਿਹਦੇ ਇੱਕ ਬਾਂਹ ਇੱਕ ਖੜੀ ਕਰ ਲਓ, ਜਿਹਦੇ ਦੋ ਬਾਂਹ ਦੋਏ ਕਰ ਲਿਓ, ਤੇ ਜਿਹਦੇ ਬਾਂਹ ਨਹੀਂ ਉਹ ਬੋਲ ਲਿਓ ਜ਼ੋਰ ਨਾਲ ਘੱਟੋ ਘੱਟ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਨਾਅਰੇ ਲਾ ਰਹੇ ਹਾਂ ਆਪਾਂ, ਜਵਾਬ ਉਹਦਾ ਜ਼ੋਰ ਸ਼ੋਰ ਨਾਲ ਦਿਓ ਘੱਟੋ ਘੱਟ। ਇਹ ਤਾਂ ਆਪਣੇ ਇੱਥੇ ਬੈਠਿਆਂ ਨੂੰ ਨਹੀਂ ਸੁਣਦਾ ਹੈਗਾ, ਪਿੰਡ ਵਾਲਿਆਂ ਨੂੰ ਕਿੱਥੇ ਸੁਣੂਗਾ? ਇਸ ਕਰਕੇ ਜਵਾਬ ਦਿਓ। ਨਵੀਂ ਸਿੱਖਿਆ ਨੀਤੀ ਰੱਦ ਕਰੋ, ਨਵੀਂ ਸਿੱਖਿਆ ਨੀਤੀ ਰੱਦ ਕਰੋ, ਚੰਡੀਗੜ੍ਹ ਖੇਤੀ ਨੀਤੀ ਮੋਰਚੇ ਦੀਆਂ ਮੰਗਾਂ ਪੂਰੀਆਂ ਕਰੋ, ਚੰਡੀਗੜ੍ਹ ਖੇਤੀ ਨੀਤੀ ਮੋਰਚੇ ਦੀਆਂ ਮੰਗਾਂ ਪੂਰੀਆਂ ਕਰੋ, ਗੈਸਟ ਅਧਿਆਪਕਾਂ ਦੀਆਂ ਨੌਕਰੀਆਂ ਬਹਾਲ ਕਰੋ, ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਜਿੰਦਾਬਾਦ। ਹੁਣ ਜਸ਼ਨਪ੍ਰੀਤ ਆਪਣੀ ਗੱਲ ਰੱਖੂਗਾ ਤੇ ਨਾਲ ਹੀ ਕਾਲਜ ਦਾ ਇਹ ਸਾਥੀ ਸਟੇਜ ਵੀ ਚਲਾਊਗਾ। ਆਓ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚੇ ਵਿਦਿਆਰਥੀਆਂ, ਅਧਿਆਪਕ ਸਾਹਿਬਾਨਾਂ ਤੇ ਹੋਰ ਸਟਾਫ ਮੈਂਬਰ ਪਹੁੰਚਣ ਦਾ ਇਸ ਰੋਸ ਪ੍ਰਦਰਸ਼ਨ ਵਿੱਚ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਨੂੰ ਸਭ ਨੂੰ ਪਤਾ ਹੀ ਆ ਆਪਾਂ ਇੱਥੇ ਕਿਉਂ ਇਕੱਠੇ ਹੋਏ ਆਂਗੇ। ਅੱਜ ਆਪਣੇ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਅੱਜ ਆਪਣੇ ਗੈਸਟ ਫੈਕਲਟੀ ਟੀਚਰ ਬੈਠੇ ਨੇ, ਉਹ ਆਪਣੀਆਂ ਮੰਗਾਂ ਲੈ ਕੇ ਘੱਟੋ ਘੱਟ ਉਹਨਾਂ ਨੂੰ 45 ਦਿਨ ਹੋ ਚੁੱਕੇ ਨੇ ਉੱਥੇ ਬੈਠਿਆਂ ਨੂੰ, ਪਰ ਜਿਹੜੀ ਆਪਣੀ ਸਰਕਾਰ ਆ ਉਹ ਉਹਨਾਂ ਦੀ ਕੋਈ ਬਾਂਹ ਨਹੀਂ ਫੜ ਰਹੀ ਤੇ ਕੋਈ ਉਹਨਾਂ ਨੂੰ ਜਵਾਬ ਜਵੂਬ ਦੇ ਹੀ ਨਹੀਂ ਰਹੇ। ਪਰ ਇਹਦੇ ਹਿੱਸੇ ਵਿੱਚ ਜਿਹੜੇ ਆਪਣੇ ਟੀਚਰ ਆ ਉਹਨਾਂ ਦਾ ਨੁਕਸਾਨ ਹੋ ਹੀ ਹੋ ਰਿਹਾ, ਪਰ ਜਿਹੜੇ ਆਪਣੇ ਵਿਦਿਆਰਥੀ ਨੇ ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਆਪਣੇ ਅੱਧੇ ਸਮੈਸਟਰ ਲੰਘ ਚੁੱਕਿਆ ਹੈਗਾ ਤੇ ਆਪਣੀ ਕੋਈ ਆਪਣੇ ਬੱਚਿਆਂ ਨੂੰ ਜਿਹੜੇ ਨੂੰ ਅੱਧਿਆਂ ਨੂੰ ਸਿਲੇਬਸ ਹੀ ਨਹੀਂ ਪਤਾ ਹੈਗਾ ਵੀ ਕਿਹੜੀਆਂ ਕਿਤਾਬਾਂ ਲੈਣੀਆਂ ਨੇ, ਕਿਹੜਾ ਕੁਛ ਕਰਨਾ ਹੈਗਾ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਹੈਗਾ। ਫਿਰ ਜੇ ਇਹ ਤੋਂ ਬਾਅਦ ਇਹਦੇ ਰੀਪੇਅਰ ਆਉਣਗੀਆਂ, ਇਹਦੇ ਵਿੱਚ ਜ਼ਿੰਮੇਵਾਰ ਕੌਣ ਹੋਊਗਾ? ਪੰਜਾਬ ਸਰਕਾਰ ਹੋਊਗੀ, ਵਿਦਿਆਰਥੀ ਹੋਣਗੇ ਕਿ ਅਧਿਆਪਕ ਹੋਣਗੇ? ਤੁਹਾਨੂੰ ਪਤਾ ਹੀ ਆ, ਵਿਦਿਆਰਥੀ ਤਾਂ ਉਰੇ ਪੜ੍ਹਨ ਆਉਂਦੇ ਨੇ, ਅਧਿਆਪਕ ਪੜ੍ਹਾਉਣ ਆਉਂਦੇ ਨੇ। ਜੇ ਇਹਨਾਂ ਨੇ ਅਧਿਆਪਕਾਂ ਨੂੰ ਇਹ ਉੱਥੇ ਬਿਠਾ ਰੱਖਿਆ ਹੈਗਾ ਤਾਂ ਤੁਹਾਨੂੰ ਪਤਾ ਹੀ ਆ, ਰੀਪੇਅਰ ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੈਗੀ। ਉਹਨਾਂ ਦੇ ਜਿਹੜੇ 1800-1800 ਰੁਪਇਆ ਭਰਨਗੇ, ਉਹਨਾਂ ਦੇ ਖਾਤਿਆਂ ਵਿੱਚ ਜਾਣਗੇ ਉਹਨਾਂ ਦੇ ਵਿੱਚ। ਤੇ ਇਹ ਤੋਂ ਬਾਅਦ ਚ ਦੂਜੀ ਗੱਲ ਕਿ ਜਿਹੜੇ ਉੱਥੇ ਟੀਚਰ ਬੈਠੇ ਨੇ, ਉਹ ਐਡੀਆਂ ਐਡੀਆਂ PhD, ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ ਤੇ ਬਹੁਤ ਸਾਰੇ ਟੈਸਟ ਕਲੀਅਰ ਕਰਕੇ ਉੱਥੇ ਬੈਠੇ ਨੇ। ਜਿਹੜੇ ਆਪਣੇ ਇਹ ਤੋਂ ਬਾਅਦ ਪਲੱਸ 2 ਦੇ ਉਹ ਵਿਦਿਆਰਥੀ ਨੇ, ਉਹ ਕੀ ਸੋਚਣਗੇ ਵੀ ਜਦੋਂ ਐਡੀਆਂ ਐਡੀਆਂ ਡਿਗਰੀਆਂ ਲੈ ਕੇ ਉਹਨਾਂ ਨੂੰ ਨੌਕਰੀਆਂ ਤੇ ਬਹਾਲ ਨਹੀਂ ਕਰਿਆ ਜਾ ਰਿਹਾ, ਤਾਂ ਆਪਾਂ ਇੰਨੀਆਂ ਇੰਨੀਆਂ ਡਿਗਰੀਆਂ ਕਰਕੇ ਬਹਾਲ ਨਹੀਂ ਕਰਿਆ ਜਾ ਰਿਹਾ, ਤਾਂ ਫਿਰ ਆਪਾਂ ਕੀ ਕਰਾਂਗੇ? ਇਹ ਤੋਂ ਵਧੀਆ ਵੀ ਇਸ ਤੋਂ ਆਪਾਂ ਬਾਹਰ ਜਾ ਕੇ ਵੀ ਉੱਥੇ ਕਮਾਈ ਕਰ ਲਈਏ, 5 ਸਾਲਾਂ 'ਚ ਆਪਾਂ ਪੱਕੇ ਹੋ ਜਾਂਦੇ ਆ। ਤਾਂ ਇਹ ਸੋਚ ਕੇ ਲੋਕ ਬਾਹਰ ਚਲੇ ਜਾਂਦੇ ਨੇ। ਸੋ ਆਪਣਾ ਇੱਥੇ ਇਕੱਠੇ ਹੋਣ ਦਾ ਮਕਸਦ ਇਹੀ ਆ ਕਿ ਆਪਾਂ ਜਿਹੜੇ ਅਧਿਆਪਕਾਂ ਨੂੰ ਉਰੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਦੇ ਹੱਕ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਬੈਠੀਏ। ਤੇ ਦੂਜੀ ਗੱਲ, ਇਹ ਜਿਹੜੀ ਪੰਜਾਬ ਸਰਕਾਰ ਦੀਆਂ ਗੰਦੀਆਂ ਸੋਚਾਂ ਨੇ, ਗੰਦੀਆਂ ਰਾਜਨੀਤੀਆਂ ਨੇ, ਇਹ ਸੋਚਦੀਆਂ ਨੇ ਕਿ ਆਪਣੀ ਜਿਹੜੀ ਨੌਜਵਾਨੀ ਨੇ ਇਹਨਾਂ ਨੂੰ ਪੜ੍ਹਾਈ ਤੋਂ ਦੂਰ ਕਰਿਆ ਜਾਵੇ ਤੇ ਇਹਨਾਂ ਨੂੰ ਨਸ਼ਿਆਂ 'ਚ ਵੰਡਿਆ ਜਾਵੇ, ਇਹਨਾਂ ਨੂੰ ਸਾਰਿਆਂ ਨੂੰ ਪੜ੍ਹਾਈ ਤੋਂ ਦੂਰ ਕਰਕੇ ਇਹਨਾਂ ਨੂੰ ਨਸ਼ਿਆਂ 'ਚ ਵਾੜ ਤੋਂ ਤੇ ਉਹਦੇ ਵਿੱਚ ਨਸ਼ਿਆਂ 'ਚ ਵਾੜਿਆ ਜਾਵੇ ਤੇ ਇਹ ਤੋਂ ਬਾਅਦ 'ਚ ਇਹਨਾਂ ਦੀਆਂ ਪੜ੍ਹਾਈਆਂ ਜਿਹੜੀਆਂ ਉੱਚ ਸਿੱਖਿਆ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ। ਇਹ ਸੋਚਦੇ ਨੇ ਕਿ ਇਹਨਾਂ ਜਿਹੜੀਆਂ ਉੱਚ ਸਿੱਖਿਆ ਨੇ ਇਹਨਾਂ ਨੂੰ ਪ੍ਰਾਈਵੇਟਾਂ ਦੇ ਵਿੱਚ ਵਾੜਿਆ ਜਾਵੇ। ਤੋਂ ਇਹ ਤੋਂ ਬਾਅਦ ਆਪਾਂ ਟੀਚਰਾਂ ਨੂੰ, ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਉਰੇ ਆ ਕੇ ਦੋ ਸ਼ਬਦ ਬੋਲਣ ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅੱਜ 5 ਸਤੰਬਰ ਟੀਚਰ ਡੇ ਦੇ ਉੱਤੇ ਇਹਨਾਂ ਨੂੰ ਇਹਨਾਂ ਦੇ ਰੀਜੁਆਇਨ ਆਰਡਰ ਦੇ ਕੇ ਇਹਨਾਂ ਨੂੰ ਵਾਪਸ ਇੱਥੇ ਭੇਜਿਆ ਜਾਵੇ ਤੇ ਸਾਰਿਆਂ ਨੂੰ ਪੜ੍ਹਾਈਆਂ ਪੂਰੀਆਂ ਕਰਨ ਦਾ ਹੱਕ। ਵਿਦਿਆਰਥੀ ਏਕਤਾ ਜਿੰਦਾਬਾਦ! ਅਧਿਆਪਕ ਵਿਦਿਆਰਥੀ ਏਕਤਾ। ਤੇ ਇਸ ਤੋਂ ਬਾਅਦ ਸਾਡੀ ਯੂਨੀਵਰਸਿਟੀ ਦੇ
ਗਰਮੀ ਤੇ ਧੁੱਪ ਦੇ ਕਾਰਨ ਆਪਾਂ ਜਿਹੜੀ ਰੈਲੀ ਆ ਹੁਣੇ ਕਰਦੇ ਆ ਤੇ ਜੋ ਬਾਕੀ ਰਹਿੰਦੀ ਗੱਲਬਾਤ ਆ ਆਪਾਂ ਰੈਲੀ ਤੋਂ ਆ ਕੇ ਅੰਦਰ ਬਹਿ ਕੇ ਕਰਾਂਗੇ।